ਤੇ ਇਹਨੂੰ ਅਸੀਂ ਆਪਣੇ ਐਮ ਐਲ ਏ ਹੈਪੀ ਕੋਲ ਗਏ ਹਾਂ ਜੀ, ਆਪਣੀ ਫਰਿਆਦ ਲੈ ਕੇ ਪਿੰਡ ਦੇ ਪਤਵੰਤੇ ਸੱਜਣ ਗਏ ਹਾਂ। ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਵੀ ਕੁਝ ਦਿਨਾਂ 'ਚ ਤੁਹਾਡਾ ਕੰਮ ਹੋ ਜਾਊਗਾ।
ਹਾਂ, ਇਹ ਨੌਲੇਜ ਆ ਪ੍ਰਸ਼ਾਸਨ ਦੀ, ਸਾਰਾ ਨੌਲੇਜ ਹੈਗਾ।
ਠੀਕ।
ਬੀਡੀਪੀਓ ਉਹਦੀ ਵਾਟਰ ਸਪਲਾਈ ਦੀ ਨੌਲੇਜ 'ਚ ਵੀ ਹੈਗਾ ਤੇ ਜੋ ਇਹਦਾ ਜਾਇਜ਼ ਪੋਸੀਬਲ ਹੋਊਗਾ ਉਹ ਕਰਵਾ ਕੇ ਦੇਵਾਂਗੇ ਪਿੰਡ ਨੂੰ, ਕੋਈ ਦਿੱਕਤ ਵਾਲੀ ਗੱਲ ਨਹੀਂ।
ਪਾਣੀ ਵੀ ਜਿਹੜਾ ਪਿੰਡ ਨੂੰ ਦਿੱਤਾ ਜਾ ਰਿਹਾ, ਉਹਦੇ ਉਹ ਪੀਣ ਯੋਗ ਹੈਗਾ ਕਿਵੇਂ?
ਨਹੀਂ ਨਹੀਂ ਨਹੀਂ, ਬਿਲਕੁਲ ਵੀ ਯੋਗ ਨਹੀਂ ਹੈ, ਬਿਲਕੁਲ ਵੀ ਪੀਣ ਯੋਗ ਨਹੀਂ ਹੈ। ਉਹ ਤਾਂ ਬਿਲਕੁਲ ਬੈਡ ਸਮੈਲ ਆਉਂਦੀ ਹੈ ਬਿਲਕੁਲ ਉਸ ਪਾਣੀ 'ਚ ਤਾਂ।
ਜਿਹੜਾ ਨਹਿਰ ਵਾਲਾ ਪਾਣੀ ਆਉਂਦਾ ਬਾਈ ਜੀ, ਉਹਨੂੰ ਰੱਖਣ ਤੋਂ ਦੋ ਘੰਟੇ ਬਾਅਦ ਬੈਡ ਸਮੈਲ ਆਉਣੀ ਸ਼ੁਰੂ। ਪੀਣ ਯੋਗ ਨਹੀਂ ਜੀ, ਅਸੀਂ ਉਹ ਪਸ਼ੂਆਂ ਵਾਸਤੇ ਵਰਤ ਸਕਦੇ ਹਾਂ ਜੀ, ਨਹਾਉਣੇ ਨੂੰ ਵੀ। ਚਲੋ ਮੰਨ ਲਓ ਜੀ ਵੀ ਮਰਦਾ ਬੰਦਾ ਕੀ ਕਰੇ, ਨਹਾ ਵੀ ਲਵਾਂਗੇ ਜੀ।
ਹਾਂਜੀ, ਉਹ ਕਹਿੰਦੇ ਨਹਿਰ ਨਹਿਰੀ ਪਾਣੀ ਤਾਂ ਆ ਰਿਹਾ ਜੀ, ਪਰ ਕਹਿੰਦੇ ਵੀ ਸਾਲ
ਨਹੀਂ ਫਿਰ ਹੋਰ ਪਾਣੀ, ਉਹ ਭਰਾਵਾ ਇਸ ਤੋਂ ਬੈਸਟ ਪਾਣੀ ਕਿਹੜਾ ਹੁੰਦਾ?
ਪਿਛਲੇ ਦਿਨਾਂ 'ਚ ਅਫਵਾਹ ਫੈਲੀ ਕਿ ਪਿੰਡ ਦੇ ਵਿੱਚ ਧਰਤੀ ਹੇਠਲਾ ਪਾਣੀ ਜਿਹੜਾ ਉਹ ਖਤਮ ਹੋ ਗਿਆ, ਉਹਦੇ ਕਰਕੇ ਕੋਈ ਨੁਕਸਾਨ ਕਿ ਝੱਲਣਾ ਪਿਆ?
ਉਹਦਾ ਨੁਕਸਾਨ ਬਹੁਤ ਜ਼ਿਆਦਾ ਝੱਲਣਾ ਪੈ ਰਿਹਾ ਜੀ। ਦੇਸ਼ਾਂ ਵਿਦੇਸ਼ਾਂ ਤੋਂ ਫੋਨ ਆਉਂਦੇ ਆ। ਅਸੀਂ ਕਹਿੰਦੇ ਹਾਂ ਜਿਹੜੇ ਝੂਠੀਆਂ ਖਬਰਾਂ ਲਾਉਣਾ ਉਹ 'ਤੇ ਕਾਰਵਾਈ ਹੋਣੀ ਚਾਹੀਦੀ ਆ। ਇਸ ਹਿਸਾਬ ਨਾਲ ਤਾਂ ਜੀ ਸਾਡੇ ਜਿਹੜੇ ਰਿਸ਼ਤੇਦਾਰ ਆ ਉਹ ਫਰਕ ਪੈ ਜਾਊਗਾ ਰਿਸ਼ਤਿਆਂ 'ਚ, ਬੱਚਿਆਂ ਨੂੰ ਰਿਸ਼ਤੇ ਵੀ ਨਹੀਂ ਹੋਣੇ ਜੇ ਇਹੋ ਜਿਹੀ ਸਿਚੁਏਸ਼ਨ, ਜ਼ਮੀਨਾਂ ਦੇ ਰੇਟ ਗਿਰ ਜਾਣਗੇ।
ਕਿ ਬੜਾ ਡਰਦਾ ਕਿਤੇ ਸਾਰਾ ਹੀ ਪਾਣੀ ਨਾ ਮੁਕਾ ਲਈਏ, ਰਹੂ ਬਿਹਤਰ ਜੇ ਥਾਂ ਥਾਂ ਤੇ ਅਸੀਂ ਰੁੱਖ ਲਗਾ ਲਈਏ। ਅਨਮਿਊਟ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ। ਫਤਿਹਗੜ੍ਹ ਸਾਹਿਬ ਦੇ ਪਿੰਡ ਪੱਤੋਂ ਦੇ ਵਿੱਚ ਖੜੇ ਹਾਂ, ਬਲਾਕ ਖੇੜਾ ਪੈਂਦਾ ਹੈ। ਤਾਂ ਇਸ ਪਿੰਡ ਦੇ ਵਿੱਚ ਇੱਕ ਅਫਵਾਹ ਫੈਲੀ ਸੀ ਕਿ ਪਿੰਡ ਦੇ ਵਿੱਚੋਂ ਧਰਤੀ ਹੇਠਲਾ ਪਾਣੀ ਜਿਹੜਾ ਹੈ ਉਹ ਖਤਮ ਹੋ ਗਿਆ, ਪਰ ਉਸ ਦੀ ਅਸਲ ਸੱਚਾਈ ਕੁਝ ਹੋਰ ਹੈ। ਧਰਤੀ ਹੇਠਲਾ ਪਾਣੀ ਖਤਮ ਨਹੀਂ ਹੋਇਆ, ਪਰ ਇੱਥੋਂ ਦਾ ਜਿਹੜਾ ਪਿੱਛੇ ਤੁਸੀਂ ਟੈਂਕੀ ਦੇਖ ਰਹੇ ਹੋਵੋਗੇ, ਇਹ ਟੈਂਕੀ ਜਿਹੜੀ ਹੈ ਪੰਜਾਹ ਹਜ਼ਾਰ ਲੀਟਰ ਦੀ ਟੈਂਕੀ ਹੈ। ਟੈਂਕੀ ਤੋਂ ਦੋ ਪਿੰਡਾਂ ਨੂੰ ਪਾਣੀ ਜਾਂਦਾ ਸੀ ਤੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਪੀਣ ਵਾਲੇ ਪਾਣੀ ਦੀ ਜਿਹੜੇ ਆ ਉਹ ਕਿੱਲਤ ਜ਼ਰੂਰ ਹੈਗੀ ਹੈ ਨਾ ਪਿੰਡਾਂ ਦੇ ਵਿੱਚ, ਖਾਸ ਕਰਕੇ ਪੱਤੋਂ ਪਿੰਡ ਦੇ ਵਿੱਚ ਪਾਣੀ ਦੀ ਕਿੱਲਤ ਜ਼ਰੂਰ ਹੈਗੀ ਆ ਪੀਣ ਵਾਲੇ ਦੀ। ਉਹਦਾ ਕਾਰਨ ਜਿਹੜਾ ਹੈ ਕਿਉਂਕਿ ਧਰਤੀ ਹੇਠਲਾ ਸੋਰੇ ਵਾਲਾ ਪਾਣੀ ਹੈ, ਉਹ ਲੋਕ ਨਹੀਂ ਪੀਂਦੇ, ਤਾਂ ਇੱਥੇ ਨਹਿਰੀ ਪਾਣੀ ਦੀ ਸਪਲਾਈ ਵੀ ਜਿਹੜੀ ਆ ਜ਼ਰੂਰ ਦਿੱਤੀ ਜਾਂਦੀ ਹੈ। ਪਰ ਹਾਲਾਂਕਿ ਉਹ ਦੱਸਿਆ ਜਾਂਦਾ ਕਿ ਨਹਿਰੀ ਪਾਣੀ ਜਿਹੜਾ ਹੈ ਉਹ ਫਿਲਟਰ ਕਰਕੇ ਇੱਥੇ ਭੇਜਿਆ ਜਾਂਦਾ, ਪਰ ਪਿੰਡ ਦੇ ਲੋਕ ਉਸ ਨੂੰ ਨਹਾਉਣ ਦੇ ਲਈ, ਕੱਪੜੇ ਧੋਣ ਦੇ ਲਈ ਤੇ ਜਾਂ ਹੋਰ ਜਿਹੜਾ ਡੰਗਰ ਵੱਛੇ ਦੇ ਲਈ ਜ਼ਰੂਰ ਵਰਤਦੇ ਨੇ, ਪਰ ਪੀਣ ਵਾਲਾ ਪਾਣੀ ਜਿਹੜਾ ਹੈ ਉਹ ਨੇੜੇ ਆਲੇ ਦੁਆਲੇ ਚੱਲਦੇ ਪਿੰਡ ਦੇ ਬੋਰਾਂ ਦੇ ਵਿੱਚੋਂ ਭਰ ਕੇ ਲੈ ਕੇ ਜਾਂਦੇ ਨੇ। ਤਾਂ ਲਗਭਗ ਹਜ਼ਾਰ ਬਾਰਾਂ ਸੌ ਦੇ ਕਰੀਬ ਆਬਾਦੀ ਹੈ ਤੇ ਅੱਧੇ ਆਬਾਦੀ ਜਿਹੜੀ ਹੈ ਉਹਨਾਂ ਦੇ ਘਰਾਂ ਦੇ ਵਿੱਚ ਬਹੁਤ ਸਾਰਿਆਂ ਦੇ ਬੋਰ ਤਾਂ ਜਿਹੜੇ ਆ ਜ਼ਰੂਰ ਹੈਗੇ ਨੇ ਟਾਵੇਂ ਟਾਵੇਂ ਘਰਾਂ ਦੇ ਵਿੱਚ, ਪਰ ਉਹ ਬੋਰ ਜਿਹੜੇ ਆ ਉਹ ਪਾਣੀ ਸੋਰਾ ਹੋਣ ਕਰਕੇ ਉਹ ਨਹੀਂ ਵਰਤਦੇ। ਤਾਂ ਪਾਣੀ ਜਿਹੜਾ ਇਸ ਟੈਂਕੀ ਦਾ ਵਰਤਿਆ ਜਾਂਦਾ ਸੀ, ਪਰ ਲਗਭਗ ਦੱਸਿਆ ਜਾਂਦਾ ਕਿ ਇਸ ਪਿੰਡ ਦਾ ਜੇ ਉਹ ਬੋਰ ਇਸ ਟੈਂਕੀ ਦਾ ਹੈਗਾ ਉਹ ਲਗਭਗ ਸੱਤ ਅੱਠ ਮਹੀਨੇ ਤੋਂ ਫੇਲ ਹੋ ਚੁੱਕਿਆ, ਪਾਣੀ ਦਾ ਜਿਹੜਾ ਬੋਰ ਆ ਉਹ ਨਹੀਂ ਚੱਲ ਰਿਹਾ ਤੇ ਪ੍ਰਸ਼ਾਸਨ ਉਸ ਦੇ ਵੱਲ ਧਿਆਨ ਵੀ ਨਹੀਂ ਦੇ ਰਿਹਾ। ਤਾਂ ਪਿੰਡ ਦੇ ਲੋਕਾਂ ਦੇ ਕੋਲੋਂ ਜਾ ਕੇ ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਐਕਚੁਅਲ ਦੇ ਵਿੱਚ, ਅਸਲੀਅਤ ਦੇ ਵਿੱਚ ਜਿਹੜਾ ਉਹ ਪਿੰਡ ਦੇ ਲੋਕਾਂ ਨੂੰ ਕਿਹੜੀਆਂ-ਕਿਹੜੀਆਂ ਦਿੱਕਤਾਂ ਦਾ ਪਾਣੀ ਜਿਹੜਾ ਉਹ ਇਸ ਟੈਂਕੀ ਤੋਂ ਨਾ ਆਉਣ ਕਰਕੇ ਸਾਹਮਣਾ ਕਰਨਾ ਪੈ ਰਿਹਾ। ਆਓ ਚੱਲਦੇ ਹਾਂ ਪਿੰਡ ਦੇ ਲੋਕਾਂ ਦੇ ਕੋਲੇ। ਤਾਂ ਪਿੰਡ ਪੱਤੋਂ ਦੇ ਬਹੁਤ ਜਿਹੜੇ ਲੋਕ ਖੜੇ ਨੇ, ਪਤਵੰਤੇ ਸੱਜਣ ਖੜੇ ਆ, ਉਹਨਾਂ ਦੇ ਕੋਲੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਹੜੀਆਂ-ਕਿਹੜੀਆਂ ਦਿੱਕਤਾਂ ਦਾ ਜਿਹੜਾ ਪਿੰਡ ਦੇ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ। ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਤੁਹਾਡਾ? ਕੁਲਵਿੰਦਰ ਸਿੰਘ ਜੀ, ਕੀ ਕੁਝ ਜਿਹੜੀ ਇਹ ਸਮੱਸਿਆ ਆ ਰਹੀ ਹੈ ਤੇ ਕਦੋਂ ਦੀ ਆ ਰਹੀ ਹੈ? ਤੁਸੀਂ ਪਹੁੰਚ ਨਹੀਂ ਕੀਤੀ ਪ੍ਰਸ਼ਾਸਨ ਤੱਕ, ਕੀ ਕੁਝ ਆ?
ਤੇ ਇਹਨੂੰ ਅਸੀਂ ਆਪਣੇ ਐਮਐਲਏ ਹੈਪੀ ਕੋਲ ਗਏ ਹਾਂ ਜੀ, ਆਪਣੀ ਫਰਿਆਦ ਲੈ ਕੇ। ਪਿੰਡ ਦੇ ਪਤਵੰਤੇ ਸੱਜਣ ਗਏ ਆ, ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਵੀ ਕੁਝ ਦਿਨਾਂ 'ਚ ਤੁਹਾਡਾ ਕੰਮ ਹੋ ਜਾਊਗਾ।
ਜੀ। ਹੂੰ
ਪਰ ਉਹ ਤੋਂ ਬਾਅਦ 'ਚ ਬਾਈ ਜੀ ਇਹ ਗੱਲ ਆ ਜਿਹੜੀ ਰੇਗੜੇ ਪੈ ਗਈ, ਲੰਬੀ ਖਿੱਚੀ ਗਈ ਹੈ।
ਹੂੰ
ਉਸ ਤੋਂ ਬਾਅਦ ਹੌਲੀ ਹੌਲੀ ਸਾਡਾ ਸਮ ਇਹਨੇ ਬੋਰ ਨੇ ਕੰਮ ਬੰਦ ਕਰਤਾ ਜੀ।
ਹੂੰ
ਪਾਣੀ ਦਾ ਸਾਡਾ ਸਿਸਟਮ ਜਿਹੜਾ ਬਿਲਕੁਲ ਬੰਦ ਹੋ ਗਿਆ। ਪਿਛਲੇ ਤਿੰਨ ਮਹੀਨਿਆਂ ਤੋਂ ਅਸੀਂ ਬਹੁਤ ਜ਼ਿਆਦਾ ਪ੍ਰਸ਼ਾਸਨ ਨੂੰ ਹਰੇਕ ਜਗ੍ਹਾ ਜਿੱਥੇ ਸਾਡੀ ਪਹੁੰਚ ਸੀ, ਅਸੀਂ ਅੱਜ ਤੋਂ ਵੀਹ ਦਿਨ ਪਹਿਲਾਂ ਆਪਣੀ ਡੀ ਸੀ ਮੈਡਮ ਉਹਨਾਂ ਨੂੰ ਵੀ ਮਿਲੇ ਹਾਂ ਬਕਾਇਦਾ। ਉਹਨਾਂ ਨੇ ਵੀ ਸਾਨੂੰ ਭਰੋਸਾ ਦਵਾਇਆ ਵੀ ਫਾਈਲ ਪਟਿਆਲੇ ਗਈ ਹੋਈ ਹੈ, ਪਟਿਆਲੇ ਤੋਂ ਮੋਹਾਲੀ ਜਾਊਗੀ, ਉਸ ਤੋਂ ਬਾਅਦ ਤੁਹਾਡਾ ਹੋ ਜਾਊਗਾ ਕੰਮ।
ਹੂੰ
ਪਰ ਨਹੀਂ, ਸਾਡੇ ਹੁਣ ਪਿਛਲੇ ਦੋ ਸਾਲਾਂ 'ਚ ਸਾਡੇ ਪਿੰਡ ਦੀ ਪੰਚਾਇਤ ਦੀ ਜ਼ਮੀਨ ਆ ਜਿਹੜੀ ਇਹ ਭਾਰਤਮਾਲਾ ਰੋਡ ਲੰਘਿਆ ਜਿਹੜੀ, ਉਹਦੇ ਵਿੱਚ ਆਈ ਆ।
ਹੂੰ
ਪੌਣੇ ਚਾਰ ਕਰੋੜ ਰੁਪਈਆ ਸੀਗਾ ਜਿਹੜਾ ਸਾਡਾ ਸਰਕਾਰ ਕੋਲ ਤੋਂ ਸਾਨੂੰ ਮਿਲਣਾ ਸੀ।
ਹੂੰ ਹੂੰ
ਸੱਤਰ ਕਰੋੜ ਜਿਹੜਾ ਸ- ਪ੍ਰਸ਼ਾਸਨ ਵੱਲੋਂ ਬਣਦਾ ਸੀ, ਇੱਕ ਟੀ ਡੀ ਐਸ ਵਗੈਰਾ ਜਾਂ ਕੁਛ ਵੀ ਲਾ ਲਓ, ਜਿਹੜੇ ਕੋਈ ਉਹ ਮਹਿਕਮੇ ਦੀਆਂ ਹਦਾਇਤਾਂ ਅਨੁਸਾਰ ਕੱਟਿਆ ਗਿਆ।
ਜੀ।
ਤਿੰਨ ਕਰੋੜ ਸਾਡਾ ਹਾਲ ਤੱਕ ਖਾਤਿਆਂ 'ਚ ਪਿਆ। ਪਰ ਪੰਚਾਇਤ, ਮੈਂ ਐਜ਼ ਏ ਪੰਚਾਇਤ ਮੈਂਬਰ ਆ, ਪੰਚਾਂ ਪੰਚਾਇਤ ਦੇ ਵਿੱਚ ਜਿਹੜੀ ਹੁਣ ਲੰਘ ਕੇ ਗਈ ਆ, ਤੇ ਸਾਡੇ ਕੋਲ ਖਾਤੇ ਤਿੰਨ ਬੈਂਕਾਂ 'ਚ ਖੁਲਾਏ ਗਏ ਆ, ਪਰ ਪੈਸਾ ਕਿਸੇ 'ਚ ਨਹੀਂ ਆਇਆ ਹੈਗਾ ਹਾਲ ਤੱਕ ਵੀ, ਕਿਸੇ ਖਾਤੇ 'ਚ ਕੋਈ ਪੈਸਾ ਨਹੀਂ ਆਇਆ।
ਹੂੰ ਹੂੰ ਅੱਛਾ ਜੀ।
ਤੇ ਸਾਡੇ ਜਿਹੜੀ ਪੈਸੇ ਦੀ ਰਕਮ ਦਾ ਵਿਆਜ ਬਣਦਾ ਏ, ਅਪਰੋਕਸੀਮੇਟਲੀ ਇੱਕ ਸਾਲ 'ਚ ਚੌਵੀ ਲੱਖ ਰੁਪਈਆ ਬਣਦਾ ਤਿੰਨ ਕਰੋੜ ਦਾ। ਅਸੀਂ ਕਿਹਾ ਵੀ ਸਾਨੂੰ ਸਾਡੇ ਪੈਸੇ ਦੇ ਵਿਆਜ ਨਾਲ ਹੀ ਬੋਰ ਕਰਾ ਦਿਓ, ਸਰਕਾਰ ਕੋਲ ਪੈਸਾ ਨਹੀਂ ਹੈਗਾ।
ਹੂੰ ਹੂੰ ਦਿੱਕਤਾਂ ਕਿਹੜੀਆਂ ਕਿਹੜੀਆਂ ਦਾ ਸਾਹਮਣਾ ਕਰਨਾ ਪੈ ਰਿਹਾ?
ਬਾਈ ਜੀ, ਸਭ ਤੋਂ ਵੱਡੀ ਤਾਂ ਪੀਣ ਵਾਲੀ ਮੁੱਢਲੀ ਮੁੱਢਲੀ ਗੱਲ ਤਾਂ ਪੀਣ ਵਾਲਾ ਪਾਣੀ ਹੈ। ਪਾਣੀ ਨਾਲ ਹੀ ਸਾਰਾ ਦਾਰੋਮਦਾਰ ਚੱਲਦਾ ਹੈ ਜੀ। ਘਰ ਦੀਆਂ ਜੋ ਪ੍ਰੋਬ- ਜੋ ਘਰ ਦੀਆਂ ਲੋੜਾਂ ਹੈ ਜੀ, ਜੋ ਪਸ਼ੂਆਂ ਦਾ ਹੈ ਜੀ। ਬਾਈ ਜੀ, ਜਿਹੜਾ ਜ਼ਿਮੀਂਦਾਰ ਭਾਈਚਾਰਾ ਹੈ ਜੀ ਸਾਡਾ, ਚਲੋ ਫੇਰ ਕਿਸੇ ਨਾ ਕਿਸੇ ਦੇ ਬੋਰ ਹੈਗੇ ਆ ਜਾਂ ਸਾਧਨ ਹੈਗੇ ਆ, ਟਰੈਕਟਰ ਆ, ਟੈਂਕਰ ਪਾਣੀ ਲਿਆ ਕੇ ਵਰਤ ਲੈਂਦਾ ਹੈ। ਪਰ ਜਿਹੜਾ ਸਾਡਾ ਐਸਸੀ ਭਾਈਚਾਰਾ ਹੈ, ਸਾਨੂੰ ਉਹਨਾਂ ਤੇ ਤਰਸ ਆਉਂਦਾ ਜੀ। ਉਹ ਵਿਚਾਰੇ ਬਹੁਤ ਜ਼ਿਆਦਾ ਪਰੇਸ਼ਾਨ ਨੇ। ਬੀਬੀਆਂ ਨਰੇਗਾ 'ਚ ਦਿਹਾੜੀ ਜਾਣ ਤੇ ਪਾਣੀ ਭਰਨ, ਇਹ ਵੀ ਸਾਨੂੰ ਗੱਲ ਨਹੀਂ ਸਮਝ ਆਉਂਦੀ ਜੀ ਵੀ ਉਹ ਵਿਚਾਰੇ ਕਦੋਂ ਇਹ ਕੰਮ ਕਰਨਗੇ, ਕਦੋਂ ਨਹੀਂ ਕਰਨਗੇ। ਉਹਨਾਂ ਨੂੰ ਸਭ ਤੋਂ ਵੱਡੀ ਸਮੱਸਿਆ ਉਹ ਭਾਈਚਾਰੇ ਨੂੰ ਆਉਂਦੀ ਹੈ ਜੀ।
ਪਾਣੀ ਲੋਕ ਪਿੰਡ ਦੇ ਜਿਹੜੇ ਆ ਉਹ ਮੋਟਰਾਂ ਤੋਂ ਭਰ ਕੇ ਲੈ ਕੇ ਆ ਰਹੇ ਆ?
ਹਾਂਜੀ, ਮੋਟਰਾਂ ਤੋਂ ਲੈ ਕੇ ਆਉਂਦੇ ਜੀ, ਟੈਂਕਰਾਂ ਰਾਹੀਂ ਪਾਣੀ ਆਉਂਦਾ ਏ।
ਅੱਛਾ ਜੀ।
ਹੂੰ, ਸਾਹਮਣਾ ਕਰਨਾ ਪੈਂਦਾ ਬਸ ਪਾਣੀ ਦਾ।
ਜੇ ਕਿਹਾ ਜਾਂਦਾ ਕਿ ਨਹਿਰੀ ਪਾਣੀ ਵੀ ਜਿਹੜਾ ਪਿੰਡ ਨੂੰ ਦਿੱਤਾ ਜਾ ਰਿਹਾ, ਉਹਦੇ ਉਹ ਪੀਣ ਯੋਗ ਹੈਗਾ ਕਿਵੇਂ?
ਨਹੀਂ ਨਹੀਂ ਨਹੀਂ, ਬਿਲਕੁਲ ਵੀ ਯੋਗ ਨਹੀਂ ਹੈ, ਬਿਲਕੁਲ ਹੀ ਪੀਣ ਯੋਗ ਨਹੀਂ ਹੈ। ਉਹ ਤਾਂ ਬਿਲਕੁਲ ਬੈਡ ਸਮੈਲ ਆਉਂਦੀ ਹੈ ਬਿਲਕੁਲ ਉਸ ਪਾਣੀ 'ਚ ਤਾਂ। ਔਰ ਮਤਲਬ ਕਿ ਲੋਕੀ ਇੰਨਾ ਕਿ ਉਹ ਸਿਰਫ ਨਹਾਉਣ ਦੇ ਕੰਮ ਵੀ ਨਹੀਂ ਆ ਸਕਦਾ, ਉਹ ਇੰਨਾ ਪਾਣੀ ਹਾਰਡ ਹੈ ਇੰਨਾ।
ਪਿੰਡ ਦੇ ਜਿਹੜੀ ਅ, ਬਹੁਤ ਸਾਰੀ ਆਬਾਦੀ ਆ ਉਹ ਇਸੇ ਪਾਣੀ ਤੇ ਨਿਰਭਰ ਹੈਗੀ ਹੈ, ਜਿਹੜਾ ਟੈਂਕੀ ਦਾ?
ਜੀ ਬਿਲਕੁਲ, ਇਹ ਗਿਆਰਾਂ ਸੌ ਫੁੱਟ ਤੋਂ ਪਾਣੀ ਆਉਂਦਾ ਹੈ ਜੀ। ਅਸੀਂ ਇਹੀ ਪਾਣੀ ਹੁਣ ਤੱਕ ਪੀਂਦੇ ਆਏ ਹਾਂ ਜੀ। ਪਹਿਲਾਂ ਸਾਨੂੰ ਪੁਆਲੇ ਤੋਂ, ਪਿਛਲੇ ਪੰਦਰਾਂ ਸਾਲ ਤੋਂ ਸਾਡੇ ਪਿੰਡ 'ਚ ਬੋਰ ਹੋ ਗਿਆ ਸੀ, ਅਸੀਂ ਉਹ ਪਾਣੀ ਪੀਂਦੇ ਹਾਂ। ਜਿਹੜਾ ਨਹਿਰ ਵਾਲਾ ਪਾਣੀ ਆਉਂਦਾ ਬਾਈ ਜੀ, ਉਹਨੂੰ ਰੱਖਣ ਤੋਂ ਦੋ ਘੰਟੇ ਬਾਅਦ ਬੈਡ ਸਮੈਲ ਆਉਣੀ ਸ਼ੁਰੂ ਹੋ ਜਾਂਦੀ ਆ। ਉਹਦੇ ਵਿੱਚ ਕੋਈ ਚੀਜ਼ ਨਹੀਂ, ਪੀਣ ਯੋਗ ਨਹੀਂ ਜੀ।
ਨਹੀਂ ਹੈਗਾ।
ਅਸੀਂ ਉਹ ਪਸ਼ੂਆਂ ਵਾਸਤੇ ਵਰਤ ਸਕਦੇ ਹਾਂ ਜੀ, ਨਹਾਉਣੇ ਨੂੰ ਵੀ ਚਲੋ ਮੰਨ ਲਓ ਜੀ ਵੀ ਮਰਦਾ ਬੰਦਾ ਕੀ ਕਰੇ, ਨਹਾ ਵੀ ਲਵਾਂਗੇ ਜੀ, ਪਰ ਹੋਰ ਕੁਝ ਨਹੀਂ ਜੀ। ਇਹੋ ਜਿਹਾ ਕੋਈ ਸੋਲਿਊਸ਼ਨ ਨਹੀਂ ਸਾਡਾ ਨਿਕਲਿਆ ਜੀ
ਪਿੰਡ ਦੇ ਵਿੱਚ ਅ, ਪਿਛਲੇ ਦਿਨਾਂ 'ਚ ਅਫਵਾਹ ਫੈਲੀ ਕਿ ਪਿੰਡ ਦੇ ਵਿੱਚ ਧਰਤੀ ਹੇਠਲਾ ਪਾਣੀ ਜਿਹੜਾ ਉਹ ਖਤਮ ਹੋ ਗਿਆ, ਤਾਂ ਉਹ ਹਾਲਾਂਕਿ ਅਫਵਾਹ ਸੀ, ਮੈਂ ਪਹਿਲਾਂ ਹੀ ਕਹਿ ਰਿਹਾ ਵੀ ਅਫਵਾਹ ਫੈਲੀ, ਕਿਉਂਕਿ ਅਸੀਂ ਜਦੋਂ ਉਸ ਚੀਜ਼ ਦੀ ਪੁਸ਼ਟੀ ਕੀਤੀ ਤਾਂ ਕਹਿੰਦੇ ਕਿ ਅਜਿਹਾ ਕੁਝ ਨਹੀਂ, ਸਿਰਫ ਪਿੰਡ ਦਾ ਜਿਹੜਾ ਪਾ- ਅ, ਟੈਂਕੀ ਵਾਲਾ ਬੋਰ ਸੀ ਉਹ ਫੇਲ ਹੋਇਆ ਸੀ।
ਬਿਲਕੁਲ ਜੀ।
ਤਾਂ ਉਹਦੇ ਕਰਕੇ ਕੋਈ ਨੁਕਸਾਨ ਕਿ ਝੱਲਣਾ ਪੈ ਰਿਹਾ?
ਉਹ ਉਹਦਾ ਨੁਕਸਾਨ ਬਹੁਤ ਜ਼ਿਆਦਾ ਝੱਲਣਾ ਪੈ ਰਿਹਾ ਹੈ ਜੀ। ਦੇਸ਼ਾਂ ਵਿਦੇਸ਼ਾਂ ਤੋਂ ਫੋਨ ਆਉਂਦੇ ਆ। ਅਸੀਂ ਕਹਿੰਦੇ ਆ ਜਿਹੜੇ ਝੂਠੀਆਂ ਖਬਰਾਂ ਲਾਉਣਾ ਉਹ 'ਤੇ ਕਾਰਵਾਈ ਹੋਣੀ ਚਾਹੀਦੀ ਆ। ਇਸ ਹਿਸਾਬ ਨਾਲ ਤਾਂ ਜੀ ਅਮ, ਸਾਡੇ ਜਿਹੜੇ ਰਿਸ਼ਤੇਦਾਰ ਆ ਉਹ ਫਰਕ ਪੈ ਜਾਊਗਾ ਰਿਸ਼ਤਿਆਂ 'ਚ, ਬੱਚਿਆਂ ਨੂੰ ਰਿਸ਼ਤੇ ਵੀ ਨਹੀਂ ਹੋਣੇ ਜੇ ਇਹੋ ਜਿਹੀ ਸਿਚੁਏਸ਼ਨ, ਜ਼ਮੀਨਾਂ ਦੇ ਰੇਟ ਗਿਰ ਜਾਣਗੇ। ਅਸੀਂ ਇਹ ਅਫਵਾਹ, ਬਿਲਕੁਲ ਜੀ, ਪਰ ਅਫਵਾਹ ਦਾ ਮਾੜਾ ਪ੍ਰਭਾਵ ਤਾਂ ਕਿਤੇ ਨਾ ਕਿਤੇ ਹੈ ਜੀ।
ਹਾਲਾਂਕਿ ਹੈਗੀ ਤਾਂ ਇੱਕ ਅਫਵਾਹ ਹੀ ਸੀ। ਜਿਹੜੇ ਬੋਰ ਪਿੰਡ ਦੇ ਵਿੱਚ ਹੈਗੇ ਆ ਦੂਜੇ, ਉਹਨਾਂ ਦੇ ਵਿੱਚੋਂ ਪਾਣੀ ਪੀਣ ਯੋਗ ਹੈਗਾ, ਉਹ ਕਿਸ ਤਰ੍ਹਾਂ ਨੇ?
ਉਹ ਤਾਂ ਬਾਈ ਜੀ ਟੀ ਡੀ ਐਸ ਅਸੀਂ ਚੈੱਕ ਕਰਾਇਆ ਸੀ, ਆਪਣੇ ਐਸ ਡੀ ਓ ਸਾਹਿਬ ਆ ਹਰਵੀਰ ਸਹੋਤਾ ਜੀ, ਬਾਈ ਸੌ ਪੰਜਾਹ ਟੀ ਡੀ ਐਸ ਆਇਆ, ਰਿਪੋਰਟ ਉਹਨਾਂ ਕੋਲ ਪਈ ਹੈ, ਡੀ ਸੀ ਮੈਡਮ ਕੋਲ ਵੀ। ਤੁਸੀਂ ਦੇਖੋ ਬਾਈ ਸੌ ਪੰਜਾਹ ਜੀ ਦਾ ਟੀ ਡੀ ਐਸ ਹੋਵੇ, ਉਹ ਪਾਣੀ ਤੁਸੀਂ ਪੀ ਲਓਗੇ ਜਾਂ ਸ- ਪ੍ਰਸ਼ਾਸਨ ਵਾਲੇ ਜਾਂ ਜ਼ਿਲ੍ਹਾ ਅਧਿਕਾਰੀ ਪੀ ਲੈਣਗੇ ਕੋਈ ਵੀ? ਇਸ ਤੋਂ ਵੱਧ ਹੋਰ ਸਾਡੀ ਐਂ ਕਹਿ ਲਓ ਵੀ ਇਸ ਤੋਂ ਵੱਧ ਹੋਰ ਪਰੇਸ਼ਾਨੀ ਵੀ ਨਹੀਂ ਸਾਡੇ ਵਾਸਤੇ ਹੋ ਸਕਦੀ।
ਬਾਪੂ ਜੀ, ਲੰਬੇ ਸਮੇਂ ਤੋਂ ਤੁਸੀਂ ਤਾਂ ਦੇਖ ਰਹੇ ਹੋਵੋਗੇ, ਪਹਿਲਾਂ ਤੋਂ ਹੀ ਇਹ ਅ, ਅ, ਪਰੇਸ਼ਾਨੀ ਇਹੋ ਜਿਹੀ ਕਦੇ ਆਈ ਪਹਿਲਾਂ?
ਹਾਂਜੀ, ਪਾ- ਪਾਣੀ ਦੀ ਪਹਿਲਾਂ ਤੋਂ ਹੀ ਠੀਕ ਰਹੀ ਹੈ, ਜਦ ਤੇ ਰੋਹੀ ਹੋਈ ਆ, ਸਾਲ ਹੋ ਗਿਆ ਜਾਣੀ ਬੋਰ ਖੜੇ ਨੂੰ।
ਉਦੋਂ ਦੀ ਦਿੱਕਤ ਹੈ?
ਹਾਂਜੀ ਹਾਂ, ਬਹੁਤ ਜ਼ਿਆਦਾ ਹੈ ਜੀ।
ਅਪੀਲ ਕੀ ਕਰਨਾ ਚਾਹੁੰਦੇ ਹੋ ਤੁਸੀਂ ਪ੍ਰਸ਼ਾਸਨ ਨੂੰ, ਕੀ ਅਪੀਲ ਹੈ? ਕਿਉਂਕਿ ਤੁਸੀਂ ਅਪੀਲਾਂ ਤਾਂ ਤੁਸੀਂ ਦੱਸ ਰਹੇ ਹੋ ਕਿ ਅਸੀਂ ਪਹਿਲਾਂ ਹੀ ਕਰ ਆਏ, ਮਿਲ ਕੇ ਵੀ ਕਰ ਆਏ, ਹੁਣ ਆਖਰਕਾਰ ਤੁਸੀਂ ਮੀਡੀਆ ਦੇ ਵਿੱਚ ਵੀ ਬੋਲ ਰਹੇ ਹੋ।
ਅਸੀਂ ਚਾਹੁੰਦੇ ਹਾਂ ਵੀ ਸਾਨੂੰ ਜਲਦ ਤੋਂ ਜਲਦ ਬੋਰ ਕਰਵਾ ਕੇ ਦਿੱਤਾ ਜਾਵੇ ਸ- ਤਾਂ ਕਿ ਪਿੰਡ ਵਾਲੇ ਸੁੱਖ ਦਾ ਸਾਹ ਲੈਣ।
ਵੀ ਜਿਹੜਾ ਪਾਣੀ ਆ, ਇਹਦਾ ਮਸਲਾ ਬਹੁਤ ਬੜੇ ਪੱਧਰ ਤੇ ਚਲੇ ਗਿਆ, ਇਹ ਹੱਲ ਹੋਣਾ ਚਾਹੀਦਾ ਜੀ।
ਠੀਕ ਹੈ ਜੀ। ਤਾਂ ਪਿੰਡ ਪੱਤੋਂ ਦੇ ਸਰਪੰਚ ਅਵਤਾਰ ਸਿੰਘ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਕੋਲੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਸਮੱਸਿਆ ਅਸਲ ਦੇ ਵਿੱਚ, ਜੋ ਕੁਝ ਪਿਛਲੇ ਦਿਨਾਂ ਦੇ ਵਿੱਚ ਅਫਵਾਹ ਇਸ ਪਿੰਡ ਬਾਰੇ ਫੈਲੀ, ਉਸ ਦੀ ਅਸਲੀਅਤ ਕੀ ਹੈ ਤੇ ਕੀ ਕੁਝ ਦਿੱਕਤਾਂ ਦਾ ਪਿੰਡ ਦੇ ਨੂੰ ਸਾਹਮਣਾ ਕਰਨਾ ਪੈ ਰਿਹਾ। ਸਰਪੰਚ ਸਾਹਿਬ, ਕੀ ਕੁਝ ਮਸਲਾ ਹੈਗਾ ਜੋ ਕੁਝ ਪਾਣੀ ਦੀ ਕਿੱਲਤ ਦੱਸਿਆ ਜਾ ਰਿਹਾ ਤੁਹਾਡੇ ਪਿੰਡ 'ਚ ਹੈਗੀ ਹੈ, ਅਸਲ ਦੇ ਵਿੱਚ ਐਕਚੁਅਲ ਦੇ ਵਿੱਚ ਮਸਲਾ ਕੀ ਹੈ ਤੇ ਕਿੰਨੇ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ?
ਹਾਂਜੀ। ਇਹ ਜੀ ਜੋ ਸਾਡੇ ਪਿੰਡ ਪਾਣੀ ਵਾਲੀ ਸਰਕਾਰੀ ਟੈਂਕੀ ਆ, ਉਹਦਾ ਤਕਰੀਬਨ ਜੁਲਾਈ ਅਗਸਤ ਦੋ ਹਜ਼ਾਰ ਤੇਈ ਤੋਂ ਬੋਰ ਮਤਲਬ ਗੰਧਲਾ ਪਾਣੀ ਦੇ ਰਿਹਾ ਸੀ, ਅਤੇ ਅਗਸਤ ਦੇ ਵਿੱਚ ਫਿਰ ਉਸ ਨੂੰ ਕੈਮਰਾ ਲਗਾ ਕੇ ਚੈੱਕ ਕੀਤਾ ਗਿਆ ਪ੍ਰਸ਼ਾਸਨ ਵੱਲੋਂ, ਅਤੇ ਉਸ ਟਾਈਮ ਮਤਲਬ ਬੋਰ ਨੂੰ ਫੇਲ ਕਰਾਰ ਦਿੱਤਾ ਗਿਆ ਵੀ ਬੋਰ ਫੇਲ ਹੈ ਜੀ।
ਹੂੰ ਹੂੰ ਜੀ। ਅੱਛਾ ਜੀ।
ਅਤੇ ਉਸ ਤੋਂ ਬਾਅਦ ਅਸੀਂ ਤੁਰੰਤ ਪੰਚਾਇਤ ਨੇ ਮਤਾ ਪਾ ਕੇ ਆਪਣਾ ਪ੍ਰਸ਼ਾਸਨ ਉੱਥੇ ਵਾਟਰ ਸਪਲਾਈ ਮਹਿਕਮਾ ਫਤਿਹਗੜ੍ਹ ਸਾਹਿਬ ਦਿੱਤਾ ਜੀ।
ਹੂੰ
ਅਤੇ ਉਦੋਂ ਦੇ ਮਤੇ ਮੁਤੇ ਦਿੱਤੇ ਹੋਏ ਜੀ, ਫਿਰ ਐਮ ਐਲ ਏ ਸਾਹਿਬ ਵੀ ਆਏ ਇੱਕ ਦੋ ਵਾਰੀ, ਉਹਨਾਂ ਨੂੰ ਵੀ ਕਿਹਾ, ਮਤਲਬ ਅੱਜ ਤੱਕ ਹਜੇ ਪਾਣੀ ਦੀ ਕੋਈ ਸੁਣਵਾਈ ਨਹੀਂ ਹੋਈ ਜੀ। ਉਹ ਬੋਰ ਫੇਲ ਹੋਣ ਕਾਰਨ ਪਿੰਡ ਨੂੰ ਮਤਲਬ ਪਾਣੀ ਦੀ ਬਹੁਤ ਸਮੱਸਿਆ ਹੈ।
ਹੂੰ
ਬਾਕੀ
ਕਿੰਨੀ ਆਬਾਦੀ ਹੈ ਤੇ ਕਿੰਨੀ ਜਿਹੜਾ ਘਰਾਂ ਦੇ ਵਿੱਚ ਕੋਈ ਬੋਰ ਵਗੈਰਾ ਜਿਹੜੇ ਉਹ ਹੈਗੇ ਨੇ ਜਾਂ ਨਹੀਂ?
ਜੋ ਘਰਾਂ ਦੇ ਵਿੱਚ ਸਮਰਸੀਬਲ ਬੋਰ ਲਗਾਏ ਹੋਏ ਨੇ, ਉਹਨਾਂ ਦਾ ਪਾਣੀ ਪੀਣ ਦੇ ਲਾਇਕ ਨਹੀਂ ਹੈ ਜੀ, ਉਹ ਖਾਰਾ ਪਾਣੀ ਹੈ ਜੀ।
ਹੂੰ
ਇਸ ਕਰਕੇ ਮਤਲਬ ਪਾਣੀ ਦੀ ਬੜੀ ਦਿੱਕਤ ਆ। ਤਕਰੀਬਨ ਦਸ ਗਿਆਰਾਂ ਮਹੀਨੇ ਹੀ ਹੋ ਗਏ ਜਦੋਂ ਕੋਈ ਮਤਲਬ ਸਰਕਾਰ ਨੇ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ, ਅਤੇ ਅਸੀਂ ਤਾਂ ਕਾਗਜ਼ੀ ਕਾਰਵਾਈ ਕਰ ਸਕਦੇ ਹਾਂ, ਉਹ ਪ੍ਰੋਪਰ ਕੀਤੀ ਹੋਈ ਆ ਪੂਰੀ ਜੀ।
ਹੂੰ ਅੱਛਾ ਜੀ।
ਹਾਂਜੀ, ਇਹ ਪਾਣੀ ਦੀ ਵਜ੍ਹਾ ਕਰ
ਤੇ ਫਿਰ ਹੁਣ ਪਾਣੀ ਪਿੰਡ ਦੇ ਲੋਕ ਪੀ ਕਿੱਥੋਂ ਰਹੇ ਆ?
ਹੁਣ ਪਾਣੀ ਅਸੀਂ ਜਿਹੜੇ ਜੋ ਜ਼ਮੀਨਾਂ ਦੇ ਵਿੱਚ ਬੋਰ ਕਰਾਏ ਹੋਏ ਆ ਜੀ, ਉੱਥੋਂ ਮਤਲਬ ਪੀਣ ਵਾਸਤੇ ਪਾਣੀ ਲਿਆ ਰਹੇ ਆ ਜੀ ਟੈਂਕਰਾਂ ਰਾਹੀਂ, ਕੋਈ ਆਪਣੇ ਜਿੱਦਾਂ ਵੀ ਆਪਣੇ ਆਪਣੇ ਸਾਧਨ ਰਾਹੀਂ ਜੀ ਪੀਣ ਵਾਸਤੇ ਪਾਣੀ ਉੱਥੋਂ ਲਿਆ ਰਹੇ ਆ ਜੀ।
ਹੂੰ ਹੂੰ ਤੇ ਫਿਰ ਪਾਣੀ ਕਰਕੇ ਦਿੱਕਤ ਆ ਹੋਣੀ। ਕਿੰਨੀ ਆਬਾਦੀ ਪਿੰਡ ਦੀ ਹੈਗੀ ਆ ਤੇ ਜ਼ਿਆਦਾਤਰ ਕਿਹੜੇ ਕਿਹੜੇ ਕਿੰਨੇ ਕੁ ਘਰ ਹੈਗੇ ਆ ਜਿਨ੍ਹਾਂ ਨੂੰ ਜਿਹੜਾ ਬਾਹਰੋਂ ਪਾਣੀ ਲਿਆਉਣਾ ਪੈ ਰਿਹਾ?
ਪਿੰਡ ਦੀ ਆਬਾਦੀ ਤਕਰੀਬਨ ਸੱਤ ਅੱਠ ਸੌ ਵੋਟ ਆ ਜੀ ਪਿੰਡ ਦੇ ਵਿੱਚ।
ਹੂੰ
ਆਬਾਦੀ ਦਾ ਮਤਲਬ ਕਾਫੀ ਹਜ਼ਾਰ ਦੇ ਕਰੀਬ ਹੋਊਗੀ, ਡੇਢ ਦੋ ਸੌ ਘਰ ਆ ਜੀ।
ਜੀ।
ਬਾਕੀ ਹੁਣ ਪ੍ਰੋਬਲਮ ਤਾਂ ਹਰ ਘਰ ਦੇ ਵਿੱਚ ਆਈ ਪਾਣੀ ਦੀ। ਜਦੋਂ ਹੁਣ ਆਪਾਂ ਜਿਨ੍ਹਾਂ ਦੇ ਸਮਰਸੀਬਲ ਆ ਉਹਨਾਂ ਨੂੰ ਵੀ ਐਕਚੁਅਲ ਦੇ ਵਿੱਚ ਉਹਨਾਂ ਨੂੰ ਵੀ ਪ੍ਰੋਬਲਮ ਆਈ, ਕਿਉਂ ਉਹ ਵੀ ਪਾਣੀ ਪੀਣ ਦੇ ਲਾਇਕ ਨਹੀਂ ਹੈ ਜੀ।
ਹੂੰ ਪਹਿਲਾਂ ਉਹ ਟੈਂਕੀ ਦਾ ਪਾਣੀ ਹੀ ਪੀਂਦੇ ਸੀ ਜਿਹੜਾ ਟੈਂਕੀ
ਪਹਿਲਾਂ ਟੈਂਕੀ ਦਾ ਪਾਣੀ, ਜੋ ਸਰਕਾਰੀ ਟੈਂਕੀ ਹੈ ਜੀ, ਉਹ ਬਾਰਾਂ ਸੌ ਫੁੱਟ ਡੂੰਘਾ ਬੋਰ ਆ ਜੀ, ਅਤੇ ਉਹ ਬੋਰ ਫੇਲ ਹੋਣ ਕਾਰਨ ਮਤਲਬ ਪਿੰਡ ਦੇ ਵਿੱਚ ਪਾਣੀ ਦੀ ਪ੍ਰੋਬਲਮ ਆ ਗਈ, ਹੋਰ ਨਹੀਂ ਤਾਂ ਕੋਈ ਦਿੱਕਤ ਨਹੀਂ ਸੀ ਪਹਿਲਾਂ।
ਹੂੰ ਮਤਲਬ ਤੁਸੀਂ ਦੱਸ ਰਹੇ ਹੋ ਵੀ ਲਗਭਗ ਇੱਕ ਸਾਲ ਤੋਂ ਤੁਸੀਂ ਇਹ ਪ੍ਰੋਬਲਮ ਦੇ ਬਾਰੇ ਜੋ ਕਿ ਤੁਹਾਨੂੰ ਦਿੱਕਤ ਸੀ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਹੋਇਆ, ਪਰ ਤੁਹਾਡਾ ਮਸਲਾ ਹੱਲ ਨਹੀਂ ਹੋਇਆ।
ਹਾਂਜੀ ਹਾਂਜੀ, ਹੱਲ ਨਹੀਂ ਹੋਇਆ ਜੀ ਬਿਲਕੁਲ ਵੀ, ਮਤਲਬ ਕਿਸੇ ਨੇ ਕੋਈ ਸੁਣਾਈ ਨਹੀਂ ਕਰੀ ਜੀ। ਹੁਣ ਆ ਪਿੱਛੇ ਜਿਹੇ ਪੰਦਰਾਂ ਵੀਹ ਕੁ ਦਿਨ ਹੋਇਆ ਜੀ, ਡੀ ਸੀ ਸਾਹਿਬ ਨੂੰ ਵੀ ਮਤਲਬ ਮਿਲ ਕੇ ਆਏ ਆ ਪਿੰਡ ਦੇ ਪੰਚਾਇਤ ਮੈਂਬਰ, ਹੋਰ ਵੀ ਬੰਦੇ ਸੀਗੇ ਨਾਲ ਪਿੰਡ ਦੇ, ਅਤੇ ਉਹਨਾਂ ਨੇ ਦਿਲਾਸਾ ਦਵਾਇਆ ਵੀ ਹੁਣ ਤੁਹਾਡਾ ਬੋਰ ਕਰਾਉਂਗੇ ਜੀ।
ਹੂੰ ਤਾਂ ਉਦੋਂ ਤੇ ਉਹ ਮਤਲਬ ਪ੍ਰੋਪਰ ਚੰਗੀ ਤਰ੍ਹਾਂ ਜਿਹੜਾ ਬੰਦ ਪਾਣੀ ਹੋਇਆ ਦੋ ਮਹੀਨੇ ਤੋਂ, ਜਦੋਂ ਤੋਂ ਇਹ ਅਫਵਾਹ ਫੈਲੀ ਕਿ ਪਿੰਡ ਦੇ ਵਿੱਚੋਂ ਪਾਣੀ ਜਿਹੜਾ ਖਤਮ ਹੋ ਗਿਆ ਧਰਤੀ ਹੇਠਲਾ।
ਇਹ ਹੁਣ ਦੋ ਮਹੀਨੇ ਤੋਂ ਹੋਇਆ ਜੀ, ਪਹਿਲਾਂ ਪਾਣੀ ਖਤਮ ਹੋ ਗਿਆ। ਹਾਂਜੀ ਹਾਂਜੀ, ਪਿਛਲੇ ਮਤਲਬ ਦੋ ਢਾਈ ਮਹੀਨਿਆਂ ਤੋਂ ਬਿਲਕੁਲ ਮਤਲਬ ਫੇਲ ਹੋ ਗਿਆ ਸੀ ਬੋਰ, ਨਹੀਂ ਤਾਂ ਉਸ ਟਾਈਮ ਤੇ ਅਸੀਂ ਪਿੰਡ ਦੇ ਬੰਦਿਆਂ ਨੇ ਆਪਣਾ ਫੈਸਲਾ ਕਰਕੇ ਜੀ ਮੋਟਰ ਪਾ ਦਿੱਤੀ ਸੀਗੀ, ਤੇ ਅਗਸਤ ਦੋ ਹਜ਼ਾਰ ਤੇਈ ਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਜਦੋਂ ਛੱਡ ਰਹੀ ਸੀ ਮੋਟਰ, ਉਸ ਟਾਈਮ ਤੇ ਅਸੀਂ ਪਿੰਡ ਦੇ ਮੋਹਤਬਾਰ ਬੰਦਿਆਂ ਨੇ, ਗ੍ਰਾਮ ਪੰਚਾਇਤ ਨੇ ਫੈਸਲਾ ਕਰਕੇ ਮੋਟਰ ਪਾ ਦਿੱਤੀ ਸੀਗੀ, ਪਰ ਉਦੋਂ ਦਾ ਪਾਣੀ ਚੱਲ ਰਿਹਾ ਸੀ ਥੋੜ੍ਹਾ ਥੋੜ੍ਹਾ।
ਹੂੰ ਹੂੰ।
ਹੁਣ ਤਕਰੀਬਨ ਮਾਰਚ ਅਪ੍ਰੈਲ ਤੋਂ ਤਾਂ ਬਿਲਕੁਲ ਹੀ ਮਤਲਬ ਪਾਣੀ ਮਤਲਬ ਬੋਰੇ ਫੇਲ ਹੋ ਗਏ, ਪਾਣੀ ਆਉਣੋਂ ਹੀ ਬੰਦ ਹੋ ਗਿਆ ਸੀਗਾ ਇਹ ਟੈਂਕੀ ਦਾ।
ਜਿਹੜੀ ਅਫਵਾਹ ਫੈਲੀ ਕਿ ਧਰਤੀ ਹੇਠਲਾ ਪਾਣੀ ਪੱਤੋਂ ਪਿੰਡ ਦਾ, ਉਹ ਅਫਵਾਹ ਦੇ ਕਾਰਨ ਕੋਈ ਹੋਰ ਵੀ ਅਸਰ ਪਏ ਕਿਸੇ ਤਰ੍ਹਾਂ ਦੇ?
ਨਹੀਂ ਨਹੀਂ, ਇਹ ਅਫਵਾਹ ਇਹ ਅਫਵਾਹ ਦੇ ਕਾਰਨ ਤਾਂ ਇਹੀ ਹੈ ਜੀ, ਹੁਣ ਜਿਸ ਤਰ੍ਹਾਂ ਮਤਲਬ ਕੋਈ ਆਪਣਾ ਰਿਸ਼ਤੇਦਾਰ ਕੋਈ ਆਉਂਦਾ ਜਾਂਦਾ, ਉਹਨਾਂ ਨੂੰ ਬੜੀ ਪ੍ਰੋਬਲਮ, ਅਗਲਾ ਕਹਿੰਦਾ ਵੀ ਫਲਾਣੇ ਪਿੰਡ ਤਾਂ ਪਾਣੀ ਨਹੀਂ ਹੈਗਾ, ਉੱਥੇ ਕੀ ਕਰਨਾ ਜਾ ਕੇ।
ਗਲਤ। ਹਾਂ।
ਬਾਕੀ ਕੋਈ ਕੱਲ੍ਹ ਨੂੰ ਹੋਰ ਕੋਈ ਕੋਈ ਬੱਚੇ ਦਾ, ਲੜਕੇ ਦਾ, ਲੜਕੀ ਦਾ ਰਿਸ਼ਤਾ ਵਗੈਰਾ ਕੋਈ ਅਗਲਾ ਕਹੂਗਾ, ਕੋਈ ਵੀ ਪਹਿਲਾਂ ਸਾਰਿਆਂ ਤੋਂ ਪਹਿਲਾਂ ਅਗਲਾ ਹਰੇਕ ਸਹੂਲਤ ਦੇਖਦਾ ਜੀ, ਆਪਣਾ ਲੜਕੇ ਦਾ ਜਾਂ ਲੜਕੀ ਦੀ ਮੈਰਿਜ ਕਰਨੀ ਆ, ਪਹਿਲਾਂ ਆਪਣੀ ਹਰੇਕ ਸਹੂਲਤ ਦੇਖੂਗਾ ਵੀ ਹਾਂ ਬੱਚੇ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ।
ਹੂੰ। ਜੀ।
ਤੇ ਅਗਰ ਪਾਣੀ ਦੀ ਮਤਲਬ ਜੇ ਧਰਤੀ ਹੇਠੋਂ ਹੀ ਪਾਣੀ ਆ ਗਿਆ ਤਾਂ ਇਹਨਾਂ ਚੀਜ਼ਾਂ ਦੇ ਉੱਤੇ ਤਾਂ ਅਸਰ ਪੈਣਾ ਹੀ ਪੈਣਾ ਜੀ ਫਿਰ।
ਖੈਰ ਉਹ ਅਫਵਾਹ ਸੀ।
ਉਹ ਅਫਵਾਹ ਜੀ, ਇਹੋ ਜਿਹਾ ਕੋਈ ਉਹ ਨਹੀਂ ਹੈ, ਧਰਤੀ ਹੇਠ ਪਾਣੀ ਦੀ ਕੋਈ ਪ੍ਰੋਬਲਮ ਨਹੀਂ, ਲੇਕਿਨ ਇਹ ਸਰਕਾਰੀ ਬੋਰ ਫੇਲ ਹੋਣ ਕਾਰਨ ਮਤਲਬ ਦਿੱਕਤ ਆਈ ਹੈ।
ਹੂੰ। ਜੀ। ਠੀਕ ਹੈ।
ਹੈਲੋ,
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਐਮਐਲਏ ਰੁਪਿੰਦਰ ਹੈਪੀ ਜੀ ਬੋਲ ਰਹੇ ਹੋ?
ਸਤਿ ਸ਼੍ਰੀ ਅਕਾਲ। ਬੋਲੋ ਸਰ,
ਸਤਿ ਸ਼੍ਰੀ ਅਕਾਲ ਜੀ, the unmute channel ਤੋਂ ਪੱਤਰਕਾਰ ਕੁਲਵਿੰਦਰ ਸਿੰਘ ਬੋਲ ਰਿਹਾ ਜੀ।
ਬੋਲੋ।
ਸਰ, ਇੱਕ ਖਬਰ ਦੇ ਨੂੰ ਲੈ ਕੇ ਤੁਹਾਡਾ ਵਰਸ਼ਨ ਲੈਣਾ ਸੀ ਅਸੀਂ।
ਰਿਗਾਰਡਿੰਗ?
ਅ ਪੱਤੋ ਕਲਾਂ ਦੇ ਪਿੰਡ ਦੇ ਵਿੱਚ ਜੀ ਇੱਕ ਟੈਂਕੀ ਜਿਹੜੀ ਆ ਪਾਣੀ ਵਾਲੀ, ਉਹ ਬੜੇ ਚਿਰ ਤੋਂ ਕਹਿ ਰਹੇ ਆ ਕਿ ਉਹ ਸਾਡੀ ਖਰਾਬ ਆ ਤੇ ਉਹ ਪਿੰਡ ਦੇ ਲੋਕਾਂ ਨੂੰ ਮੋਟਰਾਂ ਤੋਂ ਪੀਣ ਵਾਲਾ ਪਾਣੀ ਜਿਹੜਾ ਭਰਨਾ ਪੈਂਦਾ ਜੀ।
ਨਹੀਂ, ਕਿਹਨੇ? ਉਹ ਤਾਂ ਹੋ ਗਿਆ ਸੌਰਟ ਆਊਟ। ਉਹ ਪਾਣੀ ਜਿਹੜੀ ਟੈ- ਚੱਲਿਆ ਸੀ ਨਾ, ਅਹ, ਸ- ਪਾਣੀ ਨਹਿਰੀ ਪਾਣੀ ਦਾ ਜਿਹੜਾ ਚੱਲ ਰਿਹਾ ਸੀ, ਉਹ ਚੱਲ ਰਿਹਾ ਪਾਣੀ ਦਾ ਕਿਸੇ ਨੂੰ ਵੀ ਦਿੱਕਤ ਨਹੀਂ, ਬਹੁਤ।
ਹਾਂਜੀ, ਉਹ ਕਹਿੰਦੇ ਨਹਿਰ ਨਹਿਰੀ ਪਾਣੀ ਤਾਂ ਆ ਰਿਹਾ ਜੀ, ਪਰ ਕਹਿੰਦੇ ਵੀ ਸਾਲ
ਨਹੀਂ, ਫਿਰ ਹੋਰ ਪਾਣੀ, ਉਹ ਭਰਾਵਾ ਇਸ ਤੋਂ ਬੈਸਟ ਪਾਣੀ ਕਿਹੜਾ ਹੁੰਦਾ?
ਉਹ ਕਹਿੰਦੇ ਕਿ ਪਾਣੀ ਜਿਹੜਾ ਉਹ ਘੰਟੇ ਦੋ ਘੰਟੇ ਬਾਅਦ ਉਹ ਚੋਂ ਬਦਬੂ ਆਉਂਦੀ ਆ, ਪਿੰਡ ਦੇ ਲੋਕ ਕਹਿੰਦੇ ਆ ਜੀ।
ਉਹ ਕਹਿੰਦੇ ਕੌਣ ਕਹਿੰਦੇ ਜੀ? ਮੈਨੂੰ ਦੱਸ ਦਿਓ ਕੌਣ। ਮੈਂ ਪਿੰਡ 'ਚੋਂ ਆਇਆ ਜੀ, ਮੇਰੀ ਗੱਲ ਸੁਣੋ, ਪ- ਪਰਸੋਂ ਵੀ ਮੈਂ ਪਿੰਡ ਹੀ ਸੀਗਾ ਬਾਈ ਜੀ।
ਹਾਂਜੀ।
ਇਹ ਇਹ ਕੀ ਦਿੱਕਤ ਹੁਣ ਕਈ ਵਾਰੀ ਕੀ ਹੁੰਦਾ, ਜਿਹੜੀ ਟੈਂਕੀ ਹੈਗੀ ਆ, ਉਹਦਾ ਬੋਰ ਦੀ ਕੋਈ ਦਿੱਕਤ ਦੁੱਕਤ ਹੈਗੀ ਸੀ, ਹੈ ਨਾ?
ਅੱਛਾ ਜੀ।
ਹਾਂ, ਉਹਦੀ ਕੋਈ ਦਿੱਕਤ ਸੀਗੀ, ਇਲੈਕਸ਼ਨ ਤੋਂ ਪਹਿਲਾਂ ਵੀ ਇਹ ਮੁੱਦਾ ਉੱਠਿਆ ਸੀਗਾ, ਬਟ ਇਹ ਆਪਾਂ ਨੇ ਜਿਹੜਾ ਸੌਰਟ ਆਊਟ ਕਰਕੇ ਇਹਦਾ ਤਕਰੀਬਨ ਪਾਣੀ ਇਹਨਾਂ ਨੂੰ ਮਿਲਦਾ ਹੈਗਾ ਸਾਰਾ।
ਅ, ਪਿੰਡ ਦੀ ਟੈਂਕੀ ਦਾ ਉਹ ਕਹਿੰਦੇ ਨੇ ਕਿ ਵੀ ਜੇ ਸਾਨੂੰ ਪਾਣੀ ਮਿਲ ਜੇ ਉਹ ਬੋਰ ਠੀਕ ਹੋ ਜੇ।
ਵੀ ਮੈਂ ਉਹੀ ਗੱਲ ਦੱਸਦਾ ਨਾ, ਉਹੀ ਗੱਲ ਦੱਸਦਾ, ਆਪਾਂ ਨੂੰ ਮਸਲਾ ਇਸ਼ੂ ਪਾਣੀ ਦਾ ਜਾਂ ਇਸ਼ੂ ਰੌਲਾ ਤਾਂ ਪਾਣੀ ਦਾ ਸੀ। ਮੈਂ ਇਹਨੂੰ ਕਹਿ ਰਿਹਾ ਵੀ ਉਹ ਆਪਾਂ ਬੈਸਟ ਪਾਣੀ ਹੈਗਾ ਵੀ ਆਪਾਂ ਨੂੰ ਇਹ ਮਿਲਦਾ ਬੈਸਟ ਹੈਗਾ, ਤੇ ਇਹਨਾਂ ਨੂੰ ਟੈਂਕੀ ਵੀ ਚਾਹੀ- ਅਹ ਮਤਲਬ ਜਿਹੜੀ ਹੈਗੀ ਸੀ ਆਪਾਂ ਉਹ ਕਰਨਾ ਹੈ, ਕੀ ਕਹਿੰਦੇ ਆ, ਇਹਦੀ ਟੈਂਡਰਿੰਗ ਟੁੰਡਰਿੰਗ ਹੋਣ ਨੂੰ ਰਹਿੰਦੀ ਹੈ।
ਅੱਛਾ ਜੀ।
ਹਾਂ, ਇਹ ਨੌਲੇਜ ਆ ਪ੍ਰਸ਼ਾਸਨ ਦੀ, ਸਾਰਾ ਨੌਲੇਜ ਹੈਗਾ, ਬੀਡੀਪੀਓ ਉਹਦੀ ਵਾਟਰ ਸਪਲਾਈ ਦੀ ਨੌਲੇਜ ਚ ਵੀ ਹੈਗਾ, ਤੇ ਜੋ ਇਹਦਾ ਜਾਇਜ਼ ਪੋਸੀਬਲ ਹੋਊਗਾ ਉਹ ਕਰਵਾ ਕੇ ਦੇਵਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ।
ਪਰ ਇਹ ਆਪਾਂ ਨੂੰ ਅਹ, ਮੈਂ ਇਹਨਾਂ ਨੂੰ ਕਿਹਾ, ਮੇਰੀ ਭੈਣ ਭਰਾ ਨੇ ਸਾਰੇ, ਮੈਂ ਕਿਹਾ ਵੀ ਇਹ ਨਾ ਪਾਣੀ ਬਹੁਤ ਵਧੀਆ ਹੁੰਦਾ, ਜਿਹੜਾ ਨਹਿਰੀ ਪਾਣੀ ਹੁੰਦਾ ਨਾ, ਸਿੱਧਾ ਉੱਤੋਂ ਆਉਂਦਾ
ਠੀਕ। ਹੂੰ।
ਤਾਂ ਹਾਂ, ਸ਼ਾਇਦ ਉਸੇ ਗੱਲ ਨੂੰ ਲੈ ਕੇ ਲੋਕਾਂ ਦੇ ਮਨਾਂ 'ਚ ਕਿਤੇ ਨਾ ਕਿਤੇ ਹੈਗਾ ਕਿ ਪਾਣੀ ਉਹ ਕਹਿੰਦੇ ਕਿ ਅਸੀਂ ਵਰਤ ਤਾਂ ਰਹੇ ਹਾਂ, ਵੀ ਅਸੀਂ ਪਸ਼ੂ ਵੀ ਨਲਾ ਰਹੇ ਹਾਂ, ਆਪ ਵੀ ਉਹਦੇ ਨਾਲ ਨਹਾ ਰਹੇ ਹਾਂ, ਵੀ ਪੀਣ ਦੇ ਲਈ ਥੋੜ੍ਹਾ ਜਿਹਾ ਕਹਿੰਦੇ ਕਿ ਸਾਨੂੰ ਲੱਗਦਾ ਕਿ ਵੀ ਇਹਦੇ ਚੋਂ।
ਬਹੁਤ ਅੱਛਾ ਹੁੰਦਾ ਇਹ। ਨਹੀਂ ਨਹੀਂ ਨਹੀਂ, ਇਹ ਨਾ ਇੱਕ ਇਹ ਤਾਂ ਕੀ ਚੱਕਰ ਹੈ, ਆਪਾਂ ਨੂੰ ਪਤਾ ਹੀ ਯਾਰ ਨਹਿਰੀ ਪਾਣੀ ਜਿਹੜਾ ਹੁੰਦਾ ਜ਼ਿਆਦਾ ਸ਼ੁੱਧ ਹੁੰਦਾ ਦੂਜਿਆਂ ਦੇ ਨਾਲੋਂ, ਹਨਾ।
ਅੱਛਾ ਜੀ।
ਇਹ ਆਪਾਂ ਇੱਕ ਵੈਸੀ ਆਪਾਂ ਮੈਂ ਵੀ ਪਿੰਡਾਂ 'ਚ ਹੀ ਰਹਿੰਦੇ ਆਪਾਂ ਸਾਰੇ, ਇੱਕ ਧਾਰਨਾ ਬਣ ਜਾਂਦੀ ਆ ਕਿ ਨਹੀਂ ਜੀ ਇਹਦੇ 'ਚ ਇੱਦਾਂ ਪਾਣੀ ਤਾਂ ਉੱਪਰੋਂ ਆ ਰਿਹਾ, ਬਹੁਤ ਅੱਛਾ ਪਾਣੀ ਹੈਗਾ ਇਹ, ਤਾਂ ਹੀ ਤਾਂ ਐਡਾ ਵੱਡਾ ਪ੍ਰੋਜੈਕਟ ਗਵਰਨਮੈਂਟ ਨੇ ਕੀਤਾ ਸੀਗਾ, ਇਹ ਇਹਨੂੰ ਇਹਨੂੰ ਸ਼ੁਰੂ ਕੀਤਾ ਸੀ, ਇਹਨੂੰ ਖਤਮ ਇਹਨੂੰ ਕੰਪਲੀਟ ਕੀਤਾ ਹੈਗਾ।
ਜੀ।
ਕੋਈ ਇਸ਼ੂ ਨਹੀਂ, ਜੇ ਇਹਨਾਂ ਨੂੰ ਪਾਣੀ ਦੀ ਟੈਂਕੀ ਵਾਲਾ ਵੀ ਇਹਦੇ 'ਚ ਨੌਲੇਜ ਹੈਗਾ ਪ੍ਰਸ਼ਾਸਨ ਦੀ 'ਚ, ਉਹ ਆਪਾਂ ਕਰਵਾ ਲਾਂਗੇ, ਕੋਈ ਇਸ਼ੂ ਕੋਈ ਚੱਕਰ ਵਾਲੀ ਗੱਲ
ਕੋਈ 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 ਹੈ ਜੀ ਵੀ ਕਦੋਂ ਤੱਕ ਹੋ ਸਕਦਾ ਕੁਛ ਇੱਦਾਂ ਦਾ?
ਕਦੋਂ ਲੱਗਿਆ ਹੋਇਆ ਜੀ ਇਹਦਾ ਸਾਰਾ ਪ੍ਰਸ਼ਾਸਨ ਨੇ ਡਿਊਟੀ ਏਡੀਸੀ ਸਾਹਿਬ ਦੀ ਵੀ ਨੌਲੇਜ ਹੈਗਾ, ਡੀਸੀ ਸਾਹਿਬ ਦੀ, ਸਾਰਿਆਂ ਦੇ ਕਰਵਾ ਕੇ ਅਸੀਂ ਕਰਵਾ ਰਹੇ ਹਾਂ, ਜਦੋਂ ਵੀ ਬੜੀ ਜਲਦੀ ਨਾਲ ਕਰਵਾ ਲਾਂਗੇ।
ਠੀਕ ਠੀਕ ਹੈ ਸਰ, thank you.
ਹਾਂਜੀ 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 ਵੀਰੇ, ਹਾਂਜੀ।
ਤਾਂ ਇਹ ਸਨ ਪਿੰਡ ਦੇ ਜੋ ਪਤਵੰਤੇ ਸੱਜਣ ਨੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਪਿੰਡ ਦੇ ਵਿੱਚ ਪਾਣੀ ਦੀ ਸਮੱਸਿਆ ਹੋਣ ਕਰਕੇ ਜਿਹੜਾ ਲੋਕਾਂ ਨੂੰ ਬਹੁਤ ਸਾਰੀਆਂ ਹੋਰ ਸਮੱਸਿਆਵਾਂ ਦੇ ਨਾਲ ਜੂਝਣਾ ਪੈ ਰਿਹਾ ਹੈ, ਕਿਉਂਕਿ ਪਾਣੀ ਦੇ ਨਾਲ ਹੀ ਜਿਹੜਾ ਹੈ ਉਹ ਸਵੇਰ ਤੋਂ ਰੂਟੀਨ ਜਿਹੜੀ ਆ ਉਹ ਸ਼ੁਰੂ ਹੁੰਦੀ ਹੈ। ਪਰ ਪਿੰਡ ਦੇ ਵਿੱਚ ਪਾਣੀ ਜਿਹੜਾ ਉਹ ਲੋਕ ਨੇ ਪਿੰਡ ਦੇ, ਉਹ ਟੈਂਕੀ ਵਾਲੇ ਪਾਣੀ ਦੇ ਉੱਤੇ ਨਿਰਭਰ ਸੀ। ਹਾਲਾਂਕਿ ਇੱਕ ਅਫਵਾਹ ਇਸ ਪਿੰਡ ਦੇ ਵਿੱਚ ਫੈਲੀ ਸੀ, ਉਸ ਦਾ ਵੀ ਇਹਨਾਂ ਨੂੰ ਖਮਿਆਜ਼ਾ ਜਿਹੜਾ ਭੁਗਤਣਾ ਪੈ ਰਿਹਾ। ਤਾਂ ਪਿੰਡ ਦੇ ਲੋਕਾਂ ਨੂੰ ਖਦਸ਼ਾ ਹੈ ਕਿ ਇਸ ਤਰ੍ਹਾਂ ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਜਿਨ੍ਹਾਂ ਦੇ ਵਿਆਹ ਹੋਣੇ ਨੇ, ਉਹਨਾਂ ਨੂੰ ਲੈ ਕੇ ਜਿਹੜਾ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਭੰਬਲ ਭੂਸਾ ਜ਼ਰੂਰ ਪਵੇਗਾ ਤੇ ਜਿਹੜਾ ਲੋਕਾਂ ਦੇ ਵਿੱਚ ਇਹ ਮੈਸੇਜ ਜਾਵੇਗਾ, ਰਿਸ਼ਤੇਦਾਰਾਂ ਨੂੰ ਲੱਗੇਗਾ ਕਿ ਇਸ ਪਿੰਡ ਦੇ ਵਿੱਚ ਪਾਣੀ ਨਹੀਂ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਇਸ ਪਿੰਡ ਦੇ ਵਿੱਚ ਪਾਣੀ ਧਰਤੀ ਹੇਠਲਾ ਜ਼ਰੂਰ ਹੈਗਾ, ਇਹ ਅਫਵਾਹ ਸੀ, ਤਾਂ ਉਸ ਦਾ ਖਮਿਆਜਾ ਲੋਕਾਂ ਨੂੰ ਜ਼ਰੂਰ ਭੁਗਤਣਾ ਪੈ ਸਕਦਾ। ਤਾਂ ਇਹ ਅਸੀਂ ਕਲੀਅਰ ਵੀ ਕਰ ਰਹੇ ਹਾਂ ਕਿ ਪਿੰਡ ਦੇ ਵਿੱਚ ਧਰਤੀ ਹੇਠਲਾ ਪਾਣੀ ਬਿਲਕੁਲ ਹੈਗਾ, ਪਰ ਉਹ ਪਾਣੀ ਜ਼ਰੂਰ ਜਿਹੜਾ ਉਸਦੀ ਜਿਹੜੀ ਕੁਆਲਿਟੀ ਕਹਿ ਸਕਦੇ ਹਾਂ, ਉਹ ਟੀ ਡੀ ਐਸ ਬਾਈ ਜੀ ਹੁਣੀ ਦੱਸ ਰਹੇ ਨੇ ਕਿ ਉਹ ਵੱਧ ਹੈਗਾ। ਤਾਂ ਉਸੇ ਕਰਕੇ ਜਿਹੜਾ ਪਿੰਡ ਦੇ ਲੋਕ ਪਿੰਡ ਦੀ ਟੈਂਕੀ ਦਾ ਪਾਣੀ ਜਿਹੜੀ ਐਸਸੀ ਭਾਈਚਾਰਾ ਉਹ ਜ਼ਿਆਦਾਤਰ ਵਰਤਦਾ, ਜਿਹਦੇ ਕਰਕੇ ਲਗਾਤਾਰ ਅਪੀਲਾਂ ਸਰਕਾਰਾਂ ਨੂੰ, ਦਲੀਲਾਂ ਜਿਹੜੀਆਂ ਨੇ ਉਹ ਕਰਦੇ ਆ ਰਹੇ ਨੇ, ਕੋਈ ਵੀ ਸੁਣਵਾਈ ਹੁਣ ਤੱਕ ਨਹੀਂ ਹੋ ਰਹੀ। ਕੈਮਰਾਮੈਨ ਪ੍ਰਭਜੋਤ ਸਿੰਘ ਦੇ ਨਾਲ ਕੁਲਵਿੰਦਰ ਸਿੰਘ ਛਲੇੜੀ, ਪਿੰਡ ਪੱਤੋਂ।